ਉੱਥੇ ਦੇ ਬਹੁਤ ਬੁਰੇ ਹਾਲਾਤ ਸੀ, ਆਹਮੋ ਸਾਹਮਣੇ ਗੋਲੀ ਚੱਲਦੀ ਸੀ ਉੱਥੇ। 24 ਘੰਟੇ ਦੇ ਵਿੱਚੋਂ ਇੱਕ ਸੈਕਿੰਡ ਵੀ ਇਦਾਂ ਦਾ ਨਹੀਂ ਸੀ ਹੁੰਦਾ ਜਦੋਂ ਕੰਨਾਂ ਦੇ ਵਿੱਚ ਕੋਈ ਬੰਬ ਦੀ ਜਾਂ ਗੋਲੀਆਂ ਦੀ ਆਵਾਜ਼ ਨਹੀਂ ਸੀ ਆਉਂਦੀ। ਜਦੋਂ ਤੁਹਾਡੇ ਹੱਥ ਵਿੱਚ ਕੋਈ ਨੈਟਵਰਕ ਨਹੀਂ ਹੈਗਾ, ਕੋਈ ਤੁਸੀਂ ਉੱਥੋਂ ਚੈੱਕ ਨਹੀਂ ਕਰ ਸਕਦੇ ਤੁਹਾਡੀ ਸੈਲਰੀ ਪਈ ਹੈ ਨਹੀਂ ਪਈ। ਜਾਂਦੇ ਹੀ ਇਹ ਦੋ ਕਾਰਡ ਬਣਵਾਉਂਦੇ ਸੀ, ਇੱਕ ਕਾਰਡ ਇਹਨਾਂ ਕੋਲ ਹੁੰਦਾ ਸੀ, ਉਹ ਜੋ ਵੀ ਸੈਲਰੀ ਗਵਰਨਮੈਂਟ ਤੁਹਾਡੇ ਅਕਾਊਂਟ 'ਚ ਪਾਉਂਦੀ ਸੀਗੀ ਉਹ ਇਹ ਕਢਾ ਲੈਂਦੇ ਸੀ ਜੀ ਏਜੰਟਸ।
ਕੀ ਨਾਂ ਆ ਤੇ ਕਦੋਂ ਤੁਸੀਂ ਜਿਹੜਾ ਗਏ ਸੀ ਰੂਸ ਦੇ ਵਿੱਚ ਤੇ ਕਿਸ ਤਰੀਕੇ ਨਾਲ ਗਏ ਸੀ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ। ਤੇ 7 ਅਪ੍ਰੈਲ ਨੂੰ ਪਹੁੰਚੇ ਹਾਂ ਜੀ ਉੱਥੇ, 6 ਨੂੰ ਚੜ੍ਹੇ ਸੀ ਇੱਥੋਂ ਦਿੱਲੀ ਤੋਂ ਜੀ। 16 ਬੰਦਿਆਂ ਦਾ ਗਰੁੱਪ ਸੀਗਾ। ਕੋਰੀਅਰ ਕੰਪਨੀ ਦੇ ਵਿੱਚ ਕੰਮ ਵਾਸਤੇ ਸਾਨੂੰ ਲੈ ਕੇ ਗਏ ਸੀ ਉੱਥੋਂ ਜੀ। ਉੱਥੇ ਜਾ ਕੇ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਇਹਨਾਂ ਨੇ, ਜਦੋਂ ਆਰਮੀ 'ਚ ਸੀ ਕਿਹੜੇ ਵੇਲੇ ਸਾਥੋਂ ਸਾਈਨ ਕਰਵਾ ਲਏ ਉਹਨਾਂ ਨੇ ਕੰਟਰੈਕਟ ਪੇਪਰ ਤੇ। ਟ੍ਰੇਨਿੰਗ ਸੈਂਟਰ ਜਾ ਕੇ ਪਤਾ ਲੱਗਾ ਜੀ ਮਤਲਬ ਆਰਮੀ ਦੇ ਵਿੱਚ ਅਸੀਂ ਭਰਤੀ ਹੋ ਗਏ।
ਉੱਥੇ ਫਿਰ ਕਿਸ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਗਈ, ਉੱਥੇ ਕਿਸ ਤਰੀਕੇ ਦੇ ਹਾਲਾਤ ਸੀ, ਕਿਸ ਤਰੀਕੇ ਦੇ ਨਾਲ ਟ੍ਰੇਨਿੰਗ ਦੇ ਗਏ?
20 ਕੁ ਦਿਨ ਸਾਨੂੰ ਟ੍ਰੇਨਿੰਗ ਦਿੱਤੀ ਗਈ ਜੀ ਇਹਨਾਂ ਵੱਲੋਂ, ਜਿੱਦਾਂ ਡਰੋਨਸ ਤੋਂ ਕਿੱਦਾਂ ਬਚਣਾ, ਮੈਡੀਕਲ ਟ੍ਰੇਨਿੰਗ, ਆਪਣੇ ਆਪ ਨੂੰ ਤੁਸੀਂ ਕਿੱਦਾਂ ਬਚਾ ਸਕਦੇ ਹੋ, ਤੁਹਾਡੇ ਫਰੈਂਡ ਦੇ ਕਿਸੇ ਦੇ ਕੋਈ ਸੱਟ ਲੱਗਦੀ ਜਾਂ ਗੋਲੀ ਲੱਗਦੀ ਹੈ, ਗ੍ਰਨੇਡ ਲੱਗਦਾ, ਬੰਬ ਲੱਗਦਾ, ਕਿੱਦਾਂ ਬਚਾ ਸਕਦੇ ਹੋ, ਆਪ ਤੁਸੀਂ ਕਿੱਦਾਂ ਬਚ ਸਕਦੇ ਹੋ ਟੈਂਕ ਦੇ ਫਾਇਰ ਤੋਂ ਜਾਂ ਹੋਰ ਵੀ ਗੋਲੀਆਂ ਤੋਂ ਜਾਂ ਕਿੱਦਾਂ ਵੀ। ਗਨਜ਼ ਵੀ ਚਲਾਉਣੀਆਂ ਸਿਖਾਈਆਂ ਜੀ। ਫਿਰ ਇਹਨਾਂ ਨੇ 20 ਦਿਨ ਟ੍ਰੇਨਿੰਗ ਦੇ ਕੇ ਫਿਰ ਸਾਨੂੰ ਅੱਗੇ ਭੇਜ ਦਿੱਤਾ ਗਿਆ ਜੀ, ਬਿਲਕੁਲ ਫਰੰਟ ਲਾਈਨ।
ਫਿਰ ਉੱਥੇ ਕਿਸ ਤਰੀਕੇ ਦੇ ਹਾਲਾਤ ਸੀ ਫਿਰ ਫਰੰਟ ਲਾਈਨ?
ਉੱਥੇ ਦੇ ਬਹੁਤ ਬੁਰੇ ਹਾਲਾਤ ਸੀ, ਆਹਮੋ ਸਾਹਮਣੇ ਗੋਲੀ ਚੱਲਦੀ ਸੀ ਜੀ ਉੱਥੇ, ਆਹਮੋ ਸਾਹਮਣੇ। ਜ਼ਿਆਦਾ ਜਿਹੜੀ ਰਸ਼ੀਅਨ ਮਿਲਟਰੀ ਆ ਉਹ ਬੰਦਿਆਂ ਤੋਂ ਕੰਮ ਲੈਂਦੀ ਆ ਤੇ ਜਿਹੜੀ ਯੂਕਰੇਨ ਦੀ ਆਰਮੀ ਹੈਗੀ ਆ ਜਾਂ ਮਿਲਟਰੀ ਆ ਉਹ ਡਰੋਨਸ ਤੋਂ ਕੰਮ ਲੈਂਦੀ ਆ ਜ਼ਿਆਦਾ। ਸੋ ਬਹੁਤ ਬੁਰੇ ਹਾਲਾਤ ਸੀ ਜੀ ਉੱਥੇ।
ਲੱਗਦਾ ਕਿ ਇੱਕ ਮੌਤ ਦੇ ਸਾਹਮਣੇ, ਮੌਤ ਨੂੰ ਦੇਖ ਕੇ ਜਿਹੜਾ ਵਾ ਵਾਪਸ ਮੁੜੇ, ਜਿਸ ਤਰ੍ਹਾਂ ਦੇ ਉੱਥੇ ਹਾਲਾਤ ਸੀ, ਡਰ ਲੱਗਦਾ ਸੀ?
ਡਰ ਤੇ ਦਿਨ ਰਾਤ ਹੀ ਜੀ, ਕਈ ਵਾਰੀ ਤੇ 48 48 ਘੰਟੇ, 60 60 ਘੰਟੇ ਅੱਖਾਂ ਹੀ ਨਹੀਂ ਲੱਗੀਆਂ। ਡਰ ਹੀ ਇੰਨਾ ਸੀਗਾ ਪਤਾ ਨਹੀਂ ਕਿੱਧਰੋਂ ਕੀ ਆ ਜਾਣਾ, ਕਿੱਧਰੋਂ ਕੀ ਹੋ ਜਾਣਾ, ਕਿਉਂਕਿ 24 ਘੰਟੇ ਦੇ ਵਿੱਚੋਂ ਇੱਕ ਸੈਕਿੰਡ ਵੀ ਇਦਾਂ ਦਾ ਨਹੀਂ ਸੀ ਹੁੰਦਾ ਜਦੋਂ ਕੰਨਾਂ ਦੇ ਵਿੱਚ ਕੋਈ ਬੰਬ ਦੀ ਜਾਂ ਗੋਲੀਆਂ ਦੀ ਆਵਾਜ਼ ਨਹੀਂ ਸੀ ਆਉਂਦੀ। 24 ਘੰਟੇ ਠਾਹ ਠਾਹ ਬਮ ਬਮ ਹੁੰਦੀ ਸੀ।
ਫਿਰ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਵਾਪਸੀ ਤੁਸੀਂ ਆਏ, ਕਿਸ ਤਰੀਕੇ ਦੇ ਨਾਲ?
ਵਾਪਸੀ ਜੀ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਪੁਤਿਨ ਸਾਹਿਬ ਨਾਲ ਗੱਲ ਕਰਕੇ, ਵਲਾਦੀਮੀਰ ਪੁਤਿਨ ਜੀ ਜਿਹੜੇ ਉੱਥੋਂ ਦੇ ਰਾਸ਼ਟਰਪਤੀ ਨੇ, ਉਹਨਾਂ ਨਾਲ ਅਗਸਤ ਦੇ ਵਿੱਚ ਗਏ ਸੀਗੇ ਜੀ। ਉਦੋਂ ਫਿਰ ਸਾਨੂੰ ਇਹਨਾਂ ਨੇ ਸਤੰਬਰ ਦੇ ਪਹਿਲੇ ਹਫ਼ਤੇ ਵਾਪਸ ਮੰਗਵਾਇਆ ਜੀ ਉੱਥੋਂ। ਮਕੇਵਕਾ ਤੋਂ ਅੱਗੇ ਸੀਗੇ ਅਸੀਂ, ਪਲਾਨਾ ਸਾਈਡ ਤੇ, ਕ੍ਰਿਸ਼ਨਾ ਗੌਰਵਕਾ, ਉੱਥੋਂ ਵਾਪਸ ਮੰਗਾਇਆ ਜੀ ਉਹਨਾਂ ਨੇ ਸੈਂਟ ਪੀਟਰਬਰਗ।
ਜਦੋਂ ਉੱਥੇ ਖੜਿਆ ਜਾਂਦਾ ਤਾਂ ਕਿਹਾ ਜਾਂਦਾ ਵੀ ਉੱਥੇ ਕੰਟਰੈਕਟ ਸਾਈਨ ਹੁੰਦਾ, ਕੰਟਰੈਕਟ ਸਾਈਨ ਕਰਕੇ ਸੈਲਰੀ ਦਿੱਤੀ ਜਾਂਦੀ ਆ, ਫੈਮਿਲੀ ਨੂੰ ਮਗਰੋਂ ਪੀਆਰ ਮਿਲਦੀ ਹੈ, ਇਸ ਤਰ੍ਹਾਂ ਦੀ ਕੋਈ ਗੱਲ?
ਉਹਨਾਂ ਵੱਲੋਂ ਤੇ ਸਾਰੀਆਂ ਸਹੂਲਤਾਂ ਜਿੱਦਾਂ ਦਿੱਤੀਆਂ ਜਾਂਦੀਆਂ ਨੇ, ਪੀਆਰ ਤੱਕ ਦੀਆਂ ਜਾਂ ਹੋਰ ਵੀ ਅੱਗੇ ਪੈਸਿਆਂ ਵਗੈਰਾ ਦੀਆਂ ਵੀ, ਕੰਟਰੈਕਟ ਸਾਈਨਿੰਗ ਅਮਾਉਂਟ ਵੀ ਦਿੰਦੇ ਨੇ। ਪਰ ਇਹ ਜਿਹੜੇ ਕੁਝ ਏਜੰਟਸ ਨੇ, ਦਲਾਲ ਜਿਹੜੇ ਵਿੱਚ ਹੁੰਦੇ ਨੇ, ਇਹਨਾਂ ਨੇ ਸਾਰਾ ਕੁਝ ਹੀ ਜਿੱਦਾਂ ਸਾਂਭਣ ਦਾ ਬਣਾਇਆ ਹੋਇਆ ਸਿਸਟਮ ਉਹ ਆਪਣਾ ਹੀ, ਕਿਉਂਕਿ ਬੰਦਾ ਜਦੋਂ ਭਰਤੀ ਹੋ ਜਾਂਦਾ ਜੀ, ਜੁਆਇਨ ਕਰ ਲੈਂਦਾ, ਉੱਥੇ ਅੱਗੇ ਚਲੇ ਜਾਂਦਾ। ਜਦੋਂ ਤੁਹਾਡੇ ਹੱਥ ਵਿੱਚ ਕੋਈ ਨੈਟਵਰਕ ਨਹੀਂ ਹੈਗਾ, ਕੋਈ ਤੁਸੀਂ ਉੱਥੋਂ ਚੈੱਕ ਨਹੀਂ ਕਰ ਸਕਦੇ ਤੁਹਾਡੀ ਸੈਲਰੀ ਪਈ ਹੈ ਨਹੀਂ ਪਈ। ਜਾਂਦੇ ਹੀ ਇਹ ਦੋ ਕਾਰਡ ਬਣਵਾਉਂਦੇ ਸੀ ਜੀ, ਇੱਕ ਕਾਰਡ ਇਹਨਾਂ ਕੋਲ ਹੁੰਦਾ ਸੀ, ਉਹ ਜੋ ਵੀ ਸੈਲਰੀ ਗਵਰਨਮੈਂਟ ਤੁਹਾਡੇ ਅਕਾਊਂਟ 'ਚ ਪਾਉਂਦੀ ਸੀਗੀ ਉਹ ਇਹ ਕਢਾ ਲੈਂਦੇ ਸੀ ਜੀ ਏਜੰਟਸ। ਜਤਿੰਦਰ ਸ਼ਰਾਵਤ ਦਾ ਮੁੰਡਾ ਇੱਕ ਹਰਿਆਣੇ ਦਾ ਸੀਗਾ, ਇੱਕ ਬੰਗਾਲ ਦਾ ਸੀਗਾ ਸੁਲਤਾਨ। ਸੋ ਇੱਥੋਂ ਵੀ ਕੁਝ ਸੀਗੇ ਬੰਦੇ ਜਿਨ੍ਹਾਂ ਨੇ ਇੱਥੋਂ ਪੇਪਰ ਦਿੱਤੇ ਸੀ, ਭੇਜਿਆ ਜੀ ਏਜੰਟਸ।
ਹੋਰ ਕਿੰਨੇ ਕੁ ਭਾਰਤੀ ਉੱਥੇ ਜਿਹੜੇ ਵਾ ਹੋਰ ਆ ਜਿਹੜੇ ਉੱਥੇ ਤੁਹਾਡੇ ਨਾਲ ਸੀ ਜਾਂ ਜਿਹੜੇ ਵਾਪਸ ਆ ਚੁੱਕੇ ਨੇ?
ਭਾਰਤੀ ਦੇ ਕਾਫੀ ਜ਼ਿਆਦਾ ਸੀ ਜੀ, 1000 ਤੋਂ ਉੱਪਰ ਗਿਣਤੀ ਸੀਗੀ ਉਹਨਾਂ ਦੀ। ਸੋ ਕਾਫੀ ਸਾਰੇ ਟੋਟਲ ਵਾਪਸ ਆ ਹੀ ਗਏ ਨੇ। ਕੁਝ ਕੁ ਉੱਥੇ ਨੇ ਜਿਨ੍ਹਾਂ ਨੂੰ ਉਹਨਾਂ ਦੀ ਗਵਰਨਮੈਂਟ ਨੇ ਆਪਣੇ ਕੋਲੋਂ ਜਿੱਦਾਂ ਪੀਆਰ ਵਗੈਰਾ, ਕੋਈ ਪਾਸਪੋਰਟ ਵਗੈਰਾ ਬਣਾ ਕੇ ਦੇ ਦਿੱਤੇ ਹੋਏ ਨੇ। ਕੁਝ ਬੰਦੇ ਉੱਥੇ ਰਹਿ ਗਏ ਨੇ, ਕੁਝ ਮਿਸਿੰਗ ਨੇ ਅਜੇ ਕੋਈ 16 ਤੋਂ 20 ਕੁ ਬੰਦੇ ਇੰਡੀਆ ਦੇ ਜੋ ਨਹੀਂ ਮਿਲ ਰਹੇ, ਉਹਨਾਂ ਦੀ ਅਗਵਾਈ ਕਰ ਰਹੇ ਨੇ ਜਗਦੀਪ ਕੁਮਾਰ ਨੇ, ਇਹਨਾਂ ਦਾ ਭਰਾ ਸੀਗਾ ਮਨਦੀਪ ਕੁਮਾਰ, ਉਹ ਵੀ ਨਹੀਂ ਮਿਲ ਰਿਹਾ। ਹੋਰ ਵੀ ਕਾਫੀ ਏਰੀਏ ਦੇ, ਜਿੱਦਾਂ ਰਾਜਸਥਾਨ ਦੇ ਕੁਝ ਬੰਦੇ ਨੇ, ਕੁਝ ਯੂਪੀ ਸਾਈਡ ਦੇ ਨੇ, ਕੁਝ ਦਿੱਲੀ ਦੇ ਨੇ, ਉਹਨਾਂ ਦੇ ਵੀ ਜਿੱਦਾਂ ਘਰ ਦੇ ਜਾਂ ਕਿਸੇ ਦਾ ਭਰਾ ਆ, ਕਿਸੇ ਦਾ ਪਿਓ ਹੈ, ਕਿਸੇ ਦਾ ਕੁਛ ਹੈ, ਉਹ ਨਹੀਂ ਮਿਲਦੇ ਪਏ। ਤੇ ਨਾ ਹੀ ਉਹਨਾਂ ਦੀ ਕੋਈ ਖਬਰ ਆ ਕਿ ਉਹ ਕਿੱਥੇ ਨੇ ਕਿੱਥੇ ਨਹੀਂ, ਕਿਉਂਕਿ ਨਾ ਉਹਨਾਂ ਮਤਲਬ ਉਹਨਾਂ ਦੀ ਮਾਰਚ ਤੋਂ ਬਾਅਦ ਗੱਲ ਨਹੀਂ ਹੋਈ, ਮਾਰਚ 2024 ਤੋਂ ਬਾਅਦ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਗਲਤ ਤਰੀਕੇ ਦੇ ਨਾਲ ਏਜੰਟਸ ਦੇ ਹੱਥਾਂ 'ਚ ਨਾ ਹੋਣ?
ਜੀ ਮੇਰੀ ਇਹੀ ਅਪੀਲ ਹੈ ਜੀ, ਗਲਤ ਤਰੀਕੇ ਨਾਲ ਨਾ ਜਾਓ ਕਦੇ ਵੀ, ਗਲਤ ਏਜੰਟਾਂ ਦੇ ਹੱਥੇ ਨਾ ਚੜੋ। ਸੋ ਜੇ ਤੁਸੀਂ ਜਾਣਾ ਹੀ ਹੈ ਕਿਸੇ ਚੰਗੇ ਮੁਲਕ 'ਚ ਤਾਂ ਕਿਸੇ ਚੰਗੇ ਕੰਪਨੀ ਕਿਸੇ ਦੀ ਜਾਂ ਚੰਗੇ ਕਿਸੇ ਏਜੰਟ ਦੀ ਸਲਾਹ ਲੈ ਕੇ ਪੂਰੀ ਤਸੱਲੀ ਕਰਕੇ ਫਿਰ ਜਾਓ ਜੀ। ਇੱਦਾਂ ਦੇ ਕੰਮ ਮਤਲਬ ਨਾ ਕਰੋ, ਨਾ ਜਾਓ। ਬਹੁਤ ਵਧੀਆ ਗੱਲ ਹੈ ਜੀ ਇਹ।
ਖੁਸ਼ ਨਸੀਬ ਸਮਝਦੇ ਹੋ ਆਪਣੇ ਆਪ ਨੂੰ?
ਬਹੁਤ ਜ਼ਿਆਦਾ ਜੀ। ਮੈਂ ਉਸ ਵਾਹਿਗੁਰੂ ਦਾ ਜਿੰਨੀ ਵਾਰ ਸ਼ੁਕਰਾਨਾ ਕਰਾਂ, ਗੁਰੂ ਰਾਮਦਾਸ ਪਾਤਸ਼ਾਹ ਦਾ, ਬਾਬਾ ਦੀਪ ਸਿੰਘ ਜੀ ਦਾ, ਉਨੀ ਵਾਰ ਥੋੜ੍ਹਾ, ਜਿਨ੍ਹਾਂ ਨੇ ਦੁਬਾਰਾ ਜ਼ਿੰਦਗੀ ਬਖਸ਼ੀ ਹੈ। ਕੁਝ ਸਾਡੇ ਮੋਦੀ ਸਾਹਿਬ ਜੀ ਦਾ ਬਹੁਤ ਧੰਨਵਾਦ, ਫਿਰ ਤੋਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਿ ਉਹ ਸਾਨੂੰ ਮੌਤ ਦੇ ਮੂੰਹ ਤੋਂ ਕੱਢ ਕੇ ਵਾਪਸ ਲਿਆਏ।
ਹਾਂਜੀ ਬੀਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਕੌਰ ਆ।
ਕੀ ਕਹਿਣਾ ਚਾਹੁੰਦੇ ਹੋ, ਬੇਟਾ ਜਿਹੜਾ ਵਾ ਉਹ ਤੁਹਾਡਾ ਵਾਪਸ ਆਇਆ ਵਾ, ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਵੀ ਪਹਿਲਾਂ ਹੁੰਦਾ ਹੋਊਗਾ, ਬੇਟਾ ਵਾਪਸ ਆਉਣ ਤੋਂ ਬਾਅਦ ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਆ, ਮੇਰਾ ਬੇਟਾ ਘਰ ਆਇਆ ਏ। ਮੈਂ ਤਾਂ ਬਹੁਤ ਜ਼ਿਆਦਾ ਧੰਨਵਾਦ ਮੋਦੀ ਦਾ ਕਰਦੀ ਆ ਕਿ ਮੇਰਾ ਬੇਟਾ ਘਰ ਉਹਨਾਂ ਨੇ ਲਿਆਤਾ ਆ। ਪਰ ਮੈਨੂੰ ਆਸ ਕੋਈ ਨਹੀਂ ਸੀ, ਮੈਂ ਆਸ ਲਾ ਬੈਠੀ ਸੀ ਕਿ ਵੀ ਮੇਰਾ ਬੇਟਾ ਨਹੀਂ ਹੈਗਾ।
5 ਮਹੀਨੇ ਮੈਨੂੰ ਫੋਨ ਤੱਕ ਨਹੀਂ ਆਇਆ, ਮੈਂ ਆਵਾਜ਼ ਸੁਣਨ ਨੂੰ ਵੀ ਤਰਸ ਗਈ ਸੀ।
ਠੀਕ ਹੈ।
ਮੈਂ ਬਹੁਤ ਤਰਲੇ ਲੈਂਦੀ ਸੀ, ਮੈਨੂੰ ਕਿਤੇ ਆਵਾਜ਼ ਹੀ ਆ ਜਾਵੇ। ਬੇਟਾ ਮੇਰਾ ਨਿੱਕਾ ਵੀ ਤਰਲੇ ਲੈਂਦਾ ਸੀ ਵੀ ਕੁੜੀਆਂ ਵੀ, ਨੂੰਹ ਵੀ, ਸਾਰੇ ਤਰਲੇ ਲੈਂਦੇ ਸੀ ਵੀ ਇਹ ਕਿਤੇ ਘਰ ਆ ਜਾਵੇ। ਅਸੀਂ ਇੰਨਾ ਹੀ ਸ਼ੁਕਰ ਕੀਤਾ ਆ, ਜੋ ਵੀ ਸਭ ਕੁਝ ਗਵਾਇਆ ਹੈ, ਪਾਸਪੋਰਟ ਤੱਕ ਗਵਾਇਆ ਹੈ, ਪਰ ਮੈਂ ਕਹਿੰਦੀ ਮੇਰਾ ਪੁੱਤ ਘਰ ਆ ਗਿਆ, ਮੈਨੂੰ ਇੰਨਾ ਹੀ ਬਹੁਤ ਹੈ।
ਮਨ ਦੇ ਵਿੱਚ ਕਿਤੇ ਡਰ ਵੀ ਲੱਗਦਾ ਸੀ ਕਿਉਂਕਿ 5 ਮਹੀਨੇ
ਡਰ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਰ ਤੇ ਹਰ ਵੇਲੇ 24 ਘੰਟੇ। ਹੁਣ ਵੀ ਕਿਤੇ ਜਰਾ ਕਿ ਇਹ ਸੁੱਤੇ ਨੂੰ ਲੇਟ ਹੋ ਜੇ ਨਾ, ਉੱਪਰ ਸੁੱਤਾ ਹੋਏ ਤਾਂ ਲੇਟ ਹੋ ਜੇ, ਤੇ ਮੈਂ ਥੱਲੇ ਨਿਆਣਿਆਂ ਨੂੰ ਆਖ ਆਖ ਕੇ, ਮੁੰਡਿਆਂ ਨੂੰ ਘਲਾ ਘਲਾ ਕੇ ਵੇਖਾਂਗੀ। ਜਿਸ ਤਰ੍ਹਾਂ ਮਨ 'ਚ ਡਰ ਜਿਹਾ ਪੈ ਗਿਆ।
ਤਾਂ ਕਿੰਨੀ ਕੁ ਹੁਣ ਖੁਸ਼ੀ ਆ ਵੀ ਬੇਟੇ ਨੂੰ ਮਿਲਦੇ ਹੋ?
ਹੁਣ ਤਾਂ ਬਹੁਤ ਖੁਸ਼ੀ, ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ। ਮੈਂ ਬੇਟੇ ਨੂੰ ਮਿਲੀ ਆ, ਉਹਨੂੰ ਮਿਲ ਲਿਆ ਏ ਤੇ ਮੇਰਾ ਬੇਟਾ ਘਰ ਆ ਗਿਆ ਏ।
ਹੋਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੜਤਾਲ ਕੀਤੇ ਤੋਂ ਬਗੈਰ ਬਿਲਕੁਲ ਇਹਨਾਂ ਏਜੰਟਾਂ ਦੇ ਅੱਗੇ ਨਾ ਚੜੋ ਤੇ ਨਾ ਇੱਥੇ ਜੋ ਜੋ ਕਰਨਾ ਬੱਚਿਆਂ ਨੂੰ ਇੱਥੇ ਕਰਨ ਨੂੰ ਲਓ। ਵਿਦੇਸ਼ਾਂ 'ਚ ਭੇਜਣ ਦਾ ਕੋਈ ਹਾਲ ਨਹੀਂ ਜੇ, ਬਹੁਤ ਮੰਦੇ ਹਾਲ ਜੀ।
ਲੱਗਦਾ ਪਿੱਛੋਂ ਮਾਵਾਂ ਉਡੀਕਦੀਆਂ ਰਹਿੰਦੀਆਂ ਆਪਣੇ ਪੁੱਤਾਂ ਨੂੰ।
ਮਾਵਾਂ ਡੀਕਦੀਆਂ ਬਹੁਤ, ਜਿਸ ਤਰ੍ਹਾਂ ਮੈਂ ਡੀਕਿਆ 5 ਮਹੀਨੇ ਸੀ ਆਪਣੇ ਪੁੱਤ ਨੂੰ, ਮੇਰੇ ਵਰਗੀਆਂ ਮਾਵਾਂ ਜਿਹੜੀਆਂ ਤਰਲੇ ਲੈਂਦੀਆਂ ਏ।